ਨਸ਼ੇ ਦੇ ਵਿੱਚ ਧੁੱਤ ਕਲਯੁਗੀ ਪੁੱਤਰ ਨੇ ਕਿਸ ਤਰੀਕੇ ਦੇ ਨਾਲ ਇੱਟ ਮਾਰ ਕੇ ਆਪਣੇ ਬਜ਼ੁਰਗ ਪਿਤਾ ਦਾ ਕਤਲ ਕੀਤਾ, ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਪੱਖੋਵਾਲ ਨਜ਼ਦੀਕ ਪਿੰਡ ਰਾਜਗੜ੍ਹ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਰਾਏਕੋਟ ਦੇ ਕਸਬਾ ਪੱਖੋਵਾਲ ਨਜ਼ਦੀਕ ਪਿੰਡ ਰਾਜਗੜ੍ਹ ਦੇ ਵਿੱਚ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਕਲਯੁਗੀ ਪੁੱਤਰ ਨੇ ਬਜ਼ੁਰਗ ਪਿਤਾ ਤੇ ਇੱਟ ਮਾਰ ਦਿੱਤੀ। ਦੋਸ਼ੀ ਪੁੱਤਰ ਤਕਰੀਬਨ ਪੰਜ ਸਾਲ ਇੱਕ ਝਗੜੇ ਦੇ ਦੌਰਾਨ ਚਾਚੇ ਦੇ ਕਤਲ ਮਾਮਲੇ ਦੇ ਵਿੱਚ ਬਾਈ ਮਹੀਨੇ ਦੀ ਸਜ਼ਾ ਕੱਟ ਕੇ ਆਇਆ। ਸ਼ਰਾਬ ਦੇ ਨਸ਼ੇ ਦੇ ਵਿੱਚ ਪਤਨੀ ਨਾਲ ਲੜ ਕੇ ਜਦੋਂ ਸਿਲੰਡਰ ਨੂੰ ਅੱਗ ਲਗਾਈ ਜਾਂਦੀ ਹੈ ਤਾਂ ਪਿਤਾ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਸ ਦੌਰਾਨ ਉਸ ਨੂੰ ਥੱਲੇ ਸੁੱਟ ਕੇ ਇੱਟਾਂ ਨਾਲ ਕੁੱਟਿਆ ਗਿਆ। ਮੌਕੇ ਤੇ ਪੁੱਜੀ ਥਾਣਾ ਸੁਧਾਰ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਕਾਤਲ ਪੁੱਤਰ ਨੂੰ ਕਾਬੂ ਕੀਤਾ। ਮ੍ਰਿਤਕ ਪਿਤਾ ਪੰਜਾਬ ਪੁਲਿਸ ਦੇ ਵਿੱਚ ਹੋਮਗਾਰਡ ਦੀ ਨੌਕਰੀ ਉਪਰੰਤ ਰਿਟਾਇਰਡ ਹੋਇਆ ਸੀ। ਸੋ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਕੀਤੀ ਜਾ ਰਹੀ ਹੈ।
ਬਾਈ ਜੀ, ਕੀ ਨਾਂ ਤੁਹਾਡਾ?
ਦਰਸ਼ਨ ਸਿੰਘ ਹੈ ਜੀ।
ਅਹ ਕਿਹੜਾ ਪਿੰਡ ਹੈ?
ਰਾਜਗੜ੍ਹ ਜੀ, ਪੱਖੋਵਾਲ ਕੋਲ।
ਅੱਛਾ, ਕੀ- ਅਹ ਤੁਹਾਡੇ ਪਿੰਡ ਰਾਤ ਕੀ ਘਟਨਾ ਵਾਪਰੀ ਹੈ?
ਰਾਤ ਦੀ ਜੀ ਘਟਨਾ ਜੋ ਘਰਦਿਆਂ ਨੇ ਬਿਆਨ ਦਿੱਤੇ ਆ, ਉਹ ਸਹੀ ਹੈ ਤੇ ਸਾਨੂੰ ਹਾਕ ਪਈ ਹੈ ਤੇ ਬਾਹਰ ਆਏ ਫੜ ਕੇ। ਜਦੋਂ ਅਸੀਂ ਅੰਦਰ ਗਏ ਤਾਂ ਮੁੰਡਾ ਆਪਦੇ ਬਾਪ ਦੇ ਕੋਲੇ ਖੜਾ ਸੀਗਾ ਇੱਟਾਂ ਲਈ, ਇੱਟ ਲਈ ਕੋਲੇ ਇੱਟਾਂ ਪਈਆਂ ਸੀ, ਇੱਟਾਂ ਵੀ ਟੁੱਟੀਆਂ ਪਈਆਂ, ਕੋ- ਬਾਪ ਪਿਆ ਸੀ ਲੰਬਾ ਥੱਲੇ ਡਿੱਗਿਆ। ਮੈਂ ਉਹਨੂੰ ਬੰਦੇ ਨੂੰ ਕਿਹਾ ਵੀ ਇਹ ਤਾਂ ਮਰਿਆ ਪਿਆ, ਇਹਦੇ ਕਿਉਂ ਇੱਟਾਂ ਮਾਰਦਾ ਹੁਣ ਮਰੇ ਪਏ ਦੇ? ਉਹ ਕਹਿੰਦਾ ਇਹਨੂੰ ਕੁਛ ਨਹੀਂ ਹੋਇਆ ਤੇ ਉਹ ਬਸ ਆਈਂ ਕਹਿੰਦਾ, ਬਸ ਉਹਨੇ ਉਹ- ਉਹਦੀ ਮੌਤ ਹੋ ਗਈ।
ਅੱਛਾ। ਅੱਛਾ, ਉਹਦੇ ਸਿਰ
ਹੋ ਚੁੱਕੀ ਸੀ, ਜਦ ਅਸੀਂ ਗਏ ਤਾਂ ਘਰੇ ਮੌਤ ਹੋ ਚੁੱਕੀ ਸੀ।
ਕਿੱਥੇ ਇੱਟਾਂ ਉੱਟਾਂ ਕਿੱਥੇ ਵੱਜੀਆਂ ਸੀ ਉਹਨਾਂ ਦੇ?
ਉਹਨਾਂ ਦੇ ਅਹ, ਸਾਈ- ਸਾਈਡਾਂ ਤੇ ਦੇਖੀਆਂ ਨੇ ਜੀ ਪੁਲਿਸ ਨੇ, ਉਹਨਾਂ ਨੇ ਸਾਈਡਾਂ ਤੇ ਕੰਨਾਂ ਕੋਲੇ, ਕੰਨਾਂ ਤੇ ਵੱਜੀਆਂ।
ਨਹੀਂ, ਜੋ ਮ੍ਰਿਤਕ ਬੂਟਾ ਸਿੰਘ ਆ, ਉਹਦੇ ਸਿਰ 'ਚ ਇੱਟਾਂ ਸੀ, ਕਿੱਥੇ ਵੱਜ ਅੱਛਾ, ਸਿਰ 'ਚ ਵੱਜੀਆਂ ਸੀ।
ਹਾਂਜੀ, ਸਿਰ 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 ਤੇ। ਹਾਂਜੀ।
ਫਿਰ ਉਦੋਂ ਬਾਅਦ ਤੁਸੀਂ ਕੀ ਕੀਤਾ ਵੀ ਉਹ ਜੋ ਬੰਦਾ ਸੀ ਅਵਤਾਰ ਸਿੰਘ ਆ, ਕਿ ਉਹਨੂੰ ਤੁਸੀਂ ਕੋਈ ਤਾੜਿਆ ਜਾਂ ਭੱਜ ਗਿਆ, ਕਿਵੇਂ ਉਹ?
ਹਾਂਜੀ। ਕਿਤੇ ਨਹੀਂ ਭੱਜਿਆ ਜੀ, ਉਹ ਘਰੇ ਸੀਗਾ। ਉਹ ਆਪਦਾ ਅੰਦਰ ਜਾ ਕੇ ਸ- ਬਾਹਰ ਲਾ ਕੇ ਸੀੜੀ ਲਾ ਲਈ, ਦੇਖਣ ਲੱਗ ਗਿਆ ਤੇ ਜਦ ਨੂੰ ਅਸੀਂ ਅਹ, ਪੁਲਿਸ ਨੂੰ ਫੋਨ ਕਰਤਾ ਜੀ।
ਹੂੰ। ਅੱਛਾ।
ਪੁਲਿਸ ਆ ਗਈ ਅੱਧੇ ਘੰਟੇ ਬਾਅਦ ਜੀ।
ਪਹਿਲਾਂ ਵੀ ਕਦੇ ਇਸ ਤਰ੍ਹਾਂ ਦੀ ਘਟਨਾਵਾਂ ਇਹਨਾਂ ਦੇ ਘਰ 'ਚ ਹੁੰਦੀ ਰਹੀ ਆ?
ਪਹਿਲਾਂ ਤਾਂ ਜੀ ਇਹ ਦਾਰੂ ਦਾ ਆਦੀ ਸੀਗਾ ਪੀਣ ਦਾ।
ਹੂੰ।
ਦਾਰੂ ਤਾਂ ਪੀਂਦਾ ਰਹਿੰਦਾ ਸੀ ਤੇ ਫਿਰ ਪੀ ਕੇ ਗਾਲਾਂ ਗੁੰਦਾ ਗਿਆ।
ਜਿਹੜੀ ਅਵਤਾਰ ਦੀ ਕਿੰਨੀ ਕੁ ਉਮਰ ਆ?
ਇਹਦੀ ਹੋਊਗੀ ਪੈਂਤੀ ਚਾਲੀ ਸਾਲ।
ਅੱਛਾ, ਕੀ ਕੰਮ ਕਰਦਾ ਹੈ?
ਇਹ ਜੀ ਬਸ ਦਿਹਾੜੀ ਦੱਪਾ ਹੀ ਕਰਦਾ ਸੀ, ਬਿਲਡਿੰਗ ਦਾ ਕੰਮ।
ਮਾਤਾ, ਕੀ ਨਾਂ ਤੁਹਾਡਾ?
ਮਲਕੀਤ ਕੌਰ।
ਅਹ ਕੀ ਰਾਤ ਘਟਨਾ ਹੋਈ ਹੈ ਮਾਤਾ ਜਿਹੜੀ?
ਕੋਈ ਗੱਲ ਨਹੀਂ ਹੋਈ ਸਰ।
ਹਾਂਜੀ।
ਬਸ ਕੰਮ ਤੋਂ ਆਇਆ ਗਾ, ਕੰਮ ਤੋਂ ਆ ਕੇ ਕੁੜੀ ਚੱਕ ਲਈ ਆਪਦੀ, ਕੁੜੀ ਨੂੰ ਘਲਾਉਣ ਲੱਗ ਗਿਆ, ਕੁੜੀ ਨੂੰ ਪਾ ਤਾ। ਫਿਰ ਇੱਧਰ ਆਪਦੇ ਕਮਰੇ 'ਚ ਵੜ ਗਿਆ ਜੀ। ਕਮਰੇ 'ਚੋਂ ਪਤਾ ਨਹੀਂ ਖਾਧੀ ਪੀ ਖਾ ਪੀ ਲਈ ਆਪਦੀ, ਦਾਰੂ ਦੂਰੂ ਪੀ ਲਈ। ਫਿਰ ਰਸੋਈ 'ਚ ਆ ਗਿਆ, ਰਸੋਈ 'ਚੋਂ ਸਿਲੰਡਰ ਵਿਹੜੇ 'ਚ ਰੱਖ ਲਿਆ ਲਾਹ ਕੇ, ਕਹਿੰਦਾ ਮੈਂ ਤਾਂ ਅੱਗ ਲਾਊਂ ਘਰ ਨੂੰ। ਉਹ ਬਹੂ ਨੇ ਰੌਲਾ ਪਾਤਾ, ਕਹਿੰਦੀ ਪਾਪਾ ਬਾਹਰ ਆ ਜਾਓ, ਬੀਬੀ ਅੱਗ ਲਾਉਂਦਾ ਸਿਲੰਡਰ ਨੂੰ। ਉਹਨਾਂ ਨੇ ਘਰਦਿਆਂ ਨੇ ਬਾਹਰ ਨਿਕਲ ਕੇ ਆਈਂ ਕਿਹਾ, ਓਏ ਤੂੰ ਆਲੇ ਦੁਆਲੇ ਤੇ ਮਚਾਉਣੇ ਆ। ਬਸ ਇੰਨੇ ਤੇ ਇੱਥੇ ਢਾਹ ਲਈ।
ਅੱਛਾ।
ਕੋਈ ਗੱਲ ਨਹੀਂ ਹੋਈ ਨਾ, ਇੱਥੇ ਢਾਹ ਲਈ। ਮੈਂ ਬਹੁਤ ਹਟਾਇਆ ਜੀ, ਹਟਿਆ ਨਹੀਂ। ਮੈਂ ਫਿਰ ਬਾਹਰ ਨਿਕਲ ਕੇ ਗੁਆਂਢੀ ਠਾਲੇ ਕੂਕਾਂ ਮਾਰ ਮਾਰ। ਜਾਨੂੰ ਗੁਆਂਢੀ ਆਏ, ਜਾਨੂੰ ਤਾਂ ਖਤਮ ਕਰਤਾ।
ਕੀ ਮਾਰਿਆ ਕੀ ਉਹਨਾਂ ਦੇ?
ਆਹ ਦੇ ਇੱਟਾਂ ਹੀ, ਇੱਟਾਂ ਨਹੀਂ ਮਾਰਤਾ।
ਇੱਟਾਂ ਨਾਲ?
ਉਹ ਤਾਂ ਬਿਮਾਰ ਸੀ ਨੌ ਦਸ ਮਹੀਨਿਆਂ ਦੇ ਜੀ।
ਅੱਛਾ।
ਹਾਂ ਸਰ, ਉਹ ਤਾਂ ਬਿਮਾਰ ਸੀਗੇ।
ਕੀ ਨਾਂ ਸੀ ਤੁਹਾਡੇ ਘਰਦਿਆਂ ਦਾ?
ਬੂਟਾ ਸਿੰਘ।
ਅੱਛਾ, ਤੇ ਬੇਟੇ ਦਾ ਜੀ?
ਅਵਤਾਰ ਸਿੰਘ ਜੀ।
ਅੱਛਾ, ਅਵਤਾਰ ਸਿੰਘ।
ਹਾਂਜੀ।
ਤੇ ਪਹਿਲਾਂ ਵੀ ਕਦੇ ਕੋਈ ਇਸ ਤਰ੍ਹਾਂ ਦੀ ਉਹ ਹਰ
ਬਾਅਦ ਚ ਕਰਦੇ ਹੀ ਰਹਿੰਦੇ ਸੀ ਅਸੀਂ, ਬਹੁਤ ਕਰਦੇ ਸੀ ਪੁਲਿਸ ਨੂੰ ਫੋਨ, ਆਉਂਦੀ ਹੋਈ ਨਹੀਂ ਸੀ ਪੁਲਿਸ। ਮੈਂ ਬਹੁਤ ਗੇਰੀ ਕਰਿਆ, ਮੈਂ ਤਾਂ ਰਾਤ ਵੀ ਕਿਹਾ, ਮੈਂ ਕਿਹਾ ਮੈਂ ਬਹੁਤ ਫੋਨ ਲਾਇਆ, ਚੰਡੀਗੜ੍ਹ ਤੱਕ ਲਾਇਆ, ਕੋਈ ਗੌਲਦਾ ਹੀ ਨਹੀਂ ਸੀ, ਆਉਂਦੇ ਹੀ ਨਹੀਂ ਸੀ।
ਅੱਛਾ, ਪਹਿਲਾਂ ਵੀ ਆਪਣੇ ਪਿਓ ਪਿਤਾ ਨਾਲ ਲੜਦਾ ਰਹਿੰਦਾ ਸੀ?
ਲੜਦਾ ਹੀ ਸੀ ਜੀ, ਕੁੱਟ ਦਿੰਦਾ ਸੀ ਸਾਨੂੰ, ਦਾਰੂ ਪੀ ਕੇ ਤੰਗ ਬਹੁਤ ਕਰਦਾ ਸੀ।
ਅੱਛਾ।
ਬਹੁਤ ਤੰਗ ਕਰਦਾ ਸੀ ਦਾਰੂ ਪੀ ਕੇ।
ਕਿਆ ਬੱਚੇ ਤੁਹਾਡੇ?
ਤਿੰਨ ਗੁੱਡੀਆਂ ਸੀ ਜੀ, ਦੋ ਕਾਕੇ ਸੀ। ਬੜੇ ਦੀ ਡੈਥ ਹੋ ਗਈ, ਪੰਦਰਾਂ ਸੋਲਾਂ ਸਾਲ ਹੋ ਗਏ ਉਹਦੇ ਤਾਂ। ਇਹੀ ਸੀ ਬਸ ਇਕੱਲਾ ਹੀ।
ਅੱਛਾ।
ਦੋ ਕਾਕੇ ਸੀ, ਤਿੰਨ ਗੁੱਡੀਆਂ ਸੀ।
ਬਾਹਰ ਕਰ ਲਓ। ਫਿਰ ਪੁਲਿਸ ਕਿੰਨੇ ਕੁ ਵਜੇ ਆਈ ਰਾਤ?
ਸਾਢੇ ਕੁ ਨੌ ਆ ਗਈ, ਪੌਣੇ ਕੁ ਦਸ ਆ ਗਈ ਸੀ, ਗਿਆਰਾਂ ਕੁ ਵਜੇ।
ਠੀਕ ਹੈ।
ਮੈਂ ਟਾਈਮ ਨਹੀਂ ਦੇਖਿਆ ਸਰ।
ਹੁਣ ਦੇਖੋ, ਤੁਹਾਡੇ ਤੇ ਦੋ ਮਾਰ ਪੈ ਗਈ, ਤੁਹਾਡੇ ਘਰ ਦਾ ਸਿਰ ਦੇ ਸਾਈਂ ਦੀ ਜਾਨ ਚਲੀ ਗਈ, ਇੱਕ ਪੁੱਤ ਸੀ ਉਹ ਇਸ ਮਾਮਲੇ ਫਸ ਗਿਆ।
ਹਾਂਜੀ।
ਕੀ ਮੰਗ?
ਨਹੀਂ ਨਹੀਂ, ਉਹ ਤਾਂ ਬਿਮਾਰ ਹੋ ਕੇ ਮਰਿਆ ਸੀ। ਹੁਣ ਤਾਂ
ਅੱਛਾ, ਨਹੀਂ ਨਹੀਂ, ਜਿਹੜਾ ਮੁੰਡਾ ਆਪਣਾ ਅਵਤਾਰ ਹੈ।
ਹਾਂਜੀ। ਉਹ
ਉਹ ਠੀਕ ਹੈ ਨਾ। ਹੁਣ ਤਾਂ ਦੋਨਾਂ ਦੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਸਰਕਾਰ ਤੋਂ?
ਦੇਖ ਲਓ ਜੀ, ਮੇਰੇ ਘਰੇ ਕੁਛ ਨਹੀਂ ਗਾ ਇਸ ਵਕਤ, ਮੇਰੀ ਢੋਲੀ ਚ ਆਟਾ ਵੀ ਨਹੀਂ।
ਬਸ। ਸਰ, ਇੱਕ ਆਪਣੇ ਥਾਣਾ ਸੁਧਾਰ ਦੇ ਪਿੰਡ ਰਾਜਗੜ੍ਹ ਵਿਖੇ ਕੋਈ ਕਤਲ ਦਾ ਮਾਮਲਾ ਆਇਆ, ਪਿਓ ਵੱਲੋਂ ਪਿ- ਪੁੱਤਰ ਵੱਲੋਂ ਪਿਓ ਨੂੰ ਕਤਲ ਕਰ ਦਿੱਤਾ। ਕੀ ਮਾਮਲਾ ਹੈ, ਕੀ ਘਟਨਾ ਵਾਪਰੀ ਹੈ ਤੇ ਕੀ?
ਹਾਂਜੀ। ਰਾਤ ਕਰੀਬ ਸਾਢੇ ਗਿਆਰਾਂ ਵਜੇ ਇੱਕ ਇੱਕ ਸੌ ਬਾਰਾਂ 'ਤੇ ਕਾਲ ਆਈ ਸੀ ਵੀ ਪਿਓ ਨੇ, ਪੁੱਤ ਨੇ ਪਿਓ ਨੂੰ ਮਾਰ ਦਿੱਤਾ। ਅਵਤਾਰ ਸਿੰਘ ਲਈ ਸਿਤਾਰੀ ਨੇ ਆਪਣੇ ਪਿਤਾ ਬੂਟਾ ਸਿੰਘ ਨੂੰ ਮਾਰ ਦਿੱਤਾ, ਜਿਸ 'ਤੇ ਅਸੀਂ ਇਲਾਕੇ ਦੇ ਵਿੱਚ ਹੀ ਸੀ। ਅਸੀਂ ਤੁਰੰਤ ਪਹੁੰਚ ਕੇ ਜਾ ਕੇ ਅਸੀਂ ਮੌਕਾ 'ਤੇ ਜਾ ਕੇ ਉਹਦਾ ਜਿਹੜੀ ਬੂਟਾ ਸਿੰਘ ਦੀ ਘਰ ਵਾਲੀ ਆ ਮਲਕੀਤ ਕੌਰ, ਉਹਦੀ ਸਟੇਟਮੈਂਟ ਰਿਕਾਰਡ ਕੀਤੀ ਅਤੇ ਅਸੀਂ ਜਿਹੜੀ ਮੌਕੇ 'ਤੇ ਜਿਹੜੀ ਇਹ ਸਾਕਸ਼ਾ ਤਿਆਰ ਕੀਤੀ ਅਤੇ ਉਹ ਤੋਂ ਬਾਅਦ ਉਹਦੇ ਡੈੱਡ ਬੋਡੀ ਦੀ ਜਿਹੜੀ ਪੱਚੀ ਪੈਂਤੀ ਫਾਰਮ ਭਰ ਕੇ ਸਵੇਰ ਤੱਕ ਅਸੀਂ ਤਿਆਰੀ ਕਰਕੇ ਤੇ ਉਹ ਪੋਸਟਮਾਰਟਮ ਲਈ ਉਹਨੂੰ ਭੇਜਿਆ ਲਾਸ਼ ਨੂੰ। ਉਸ ਤੋਂ ਬਾਅਦ ਅਸੀਂ ਆਪਦੀਆਂ ਟੀਮਾਂ ਲਾ ਕੇ ਦੋਸ਼ੀ ਅਵਤਾਰ ਸਿੰਘ ਦੀ ਭਾਲ ਕੀਤੀ। ਇਹ ਸਾਨੂੰ ਪਿੰਡ ਤੋਂ ਬਾਹਰ ਖੇਤਾਂ 'ਚ ਮਿਲ ਗਿਆ, ਜਿਹਨੂੰ ਅਸੀਂ ਫੜ ਕੇ ਉਹਦੇ ਤੋਂ ਜਿਹੜੇ ਉਹਨੇ ਕਤਲ ਦੇ ਵਿੱਚ ਇੱਟ ਨਾਲ ਪਿਤਾ ਨੂੰ ਕਤਲ ਕੀਤਾ ਸੀ, ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਦੋਸ਼ੀ ਸਾਡੀ ਹਿਰਾਸਤ 'ਚ ਹੈ, ਜਿਹਨੂੰ ਅਸੀਂ ਪੇਸ਼ ਅਦਾਲਤ ਕੱਲ੍ਹ ਨੂੰ ਕਰਕੇ ਇਹਦਾ ਹੋਰ ਰਿਮਾਂਡ ਲੈ ਕੇ ਇਹਦੇ ਅਸਲ ਕਾਰਨਾਂ ਬਾਰੇ ਪਤਾ ਕਰਾਂਗੇ।
ਉਹ ਤੇ ਕੀ ਗੱਲ ਸਾਹਮਣੇ ਆਈ ਵੀ ਕੀ ਘਟਨਾ ਵਾਪਰੀ, ਇਸ ਤਰ੍ਹਾਂ ਐਡਾ ਵੱਡਾ ਕਾਂਡ ਕਿਵੇਂ ਹੋ ਗਿਆ?
ਇਹ ਪਹਿਲਾਂ ਵੀ ਸ਼ਰਾਬ ਪੀ ਕੇ ਘਰ ਵਾਲਿਆਂ ਨਾਲ ਲੜਦਾ ਰਹਿੰਦਾ ਸੀ। ਇਹਨਾਂ ਦਾ ਇੱਕੋ ਘਰ ਹੈ ਇਕੱਠਾ। ਇਹ ਰਾਤ ਜਦੋਂ ਆਇਆ ਤੇ ਇਹ ਇਹਦੇ ਕੋਈ ਸ਼ਰਾਬ ਪੀਤੀ ਹੋਣ ਕਰਕੇ ਇਹਨੇ ਨਾ ਸਿਲੰਡਰ ਅਹ ਸਿਲੰਡਰ ਬਾਹਰ ਕੱਢ ਲਿਆ ਤੇ ਕਹਿੰਦਾ ਮੈਂ ਆਪਦੇ ਘਰ ਨੂੰ ਜਲਾ ਦੇਣਾ ਹੈ। ਇਹਦੇ ਪਿਓ ਨੇ ਇਹਨੂੰ ਰੋਕਿਆ ਤੇ ਆਪਦੇ ਪਿਓ ਨਾਲ ਉਲਝ ਗਿਆ ਤੇ ਉਹਨੇ ਉੱਥੇ ਪਈ ਜਿਹੜੀ ਅੱਧੀ ਇੱਟ ਸੀ, ਉਹਦੇ ਨਾਲ ਆਪਦੇ ਪਿਓ ਦੇ, ਉਹ ਡਿੱਗ ਪਿਆ ਥੱਲੇ, ਉਹਦੇ ਕ- ਖੱਬੇ ਕੰਨ ਦੇ ਉੱਪਰਲੇ ਪਾਸੇ ਸੱਟ ਮਾਰੀ, ਜਿਹਦੀ ਉਹਦੇ ਮੌਕੇ ਤੇ ਤੁਰੰਤ ਮੌਤ ਹੋ ਗਈ।
ਇਹਦੇ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਸਾਹਮਣੇ ਆਇਆ ਕਿ ਕੋਈ ਚਾਚੇ ਨਾਲ ਲੜਾਈ?
ਇਹਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਵੀ ਇੱਕ ਮੁਕੱਦਮਾ ਤੇ ਪੈਂਤੀ ਬਟਾ ਵੀਹ ਤਿੰਨ ਸੌ ਚਾਰ ਆਈਪੀਸੀ ਦਾ ਹੋਇਆ ਸੀ, ਜਿਹਦੇ ਵਿੱਚ ਇਹਨੂੰ ਇਹ ਬਾਈ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ ਤੇ ਬਾਅਦ ਚ ਇਹਨਾਂ ਦਾ ਕੋਈ ਆਪਸ ਵਿੱਚ ਕੰਪਰੋਮਾਈਜ਼ ਹੋਣ ਕਰਕੇ ਬਾਹਰ ਆ ਗਿਆ ਸੀ।
ਕੀ ਸੀ ਮਾਮਲਾ ਉਹ?
ਉਹਦੇ ਵਿੱਚ ਇਹ ਇਹਦੇ ਤਾਏ ਚਾਚਿਆਂ ਨਾਲ ਲੜਾਈ ਹੋਈ ਸੀ, ਜਿਸ ਕਰਕੇ ਕੋਈ ਇਹਨਾਂ ਦਾ ਆਪਸ ਦੇ ਵਿੱਚ ਅਮ, ਅਮ, ਬਜ਼ੁਰਗ ਨਾਲ ਕੋਈ ਹੋਈ ਸੀ, ਉਹਦੇ ਬਾਰੇ ਬੜਾ ਜ਼ਿਆਦਾ ਨਹੀਂ ਪਤਾ। ਤੇ ਇਹ ਉਹਦਾ ਜਾਣੀ ਕਿ ਤਿੰਨ ਸੌ ਚਾਰ ਅਚਾਨਕ ਮੌਤ ਹੋ ਜਾਣੀ, ਉਹਦੇ ਵਿੱਚ ਤਿੰਨ ਸੌ ਚਾਰ ਆਈਪੀਸੀ ਤਹਿਤ ਕਾਰਵਾਈ ਹੋਈ ਸੀ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।